ਤਿਉਹਾਰਾਂ ਦੇ ਦਿਨ ਆ ਗਏ ਹਨ ਤੇ ਤਿਉਹਾਰਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਮਠਿਆਈਆਂ ਤਾਂ ਜ਼ਰੂਰ ਬਣਦੀਆਂ ਹਨ। ਅੱਜ ਆਪਾਂ ਜਿਹੜੀ ਮਠਿਆਈ ਬਣਾ ਕੇ ਤਿਆਰ ਕਰਾਂਗੇ, ਉਹ ਟੇਸਟੀ ਹੋਣ ਦੇ ਨਾਲ-ਨਾਲ ਹੈਲਦੀ ਵੀ ਬਹੁਤ ਹੈ। ਬਹੁਤ ਹੀ ਜ਼ਿਆਦਾ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਟੇਸਟੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Surkhab Sekhon ਵਿੱਚ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ। ਚਲੋ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਲਵਾਂਗੇ, ਉਸ ਦੇ ਵਿੱਚ ਆਪਾਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ। ਜਦੋਂ ਆਪਣਾ ਘਿਓ ਗਰਮ ਹੋ ਗਿਆ ਤਾਂ ਇਸ ਦੇ ਵਿੱਚ ਆਪਾਂ ਪਾਵਾਂਗੇ ਬੇਸਨ। ਮੈਜ਼ਰਮੈਂਟ ਵਾਸਤੇ ਤੁਸੀਂ ਕੋਈ ਵੀ ਕੌਲੀ, ਕੱਪ ਸੈੱਟ ਕਰ ਸਕਦੇ ਹੋ। ਮੈਂ ਇੱਕ ਵੱਡੇ ਸਾਈਜ਼ ਦੀ ਕੌਲੀ ਲਈ ਹੈ ਤੇ ਇਸ ਨੂੰ ਪੂਰੀ ਉੱਪਰ ਤੱਕ ਭਰ ਕੇ ਮੈਂ ਇਸ ਦੇ ਵਿੱਚ ਬੇਸਨ ਐਡ ਕਰ ਲਿਆ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਘਿਓ ਕਿੰਨਾ ਐਡ ਕਰਨਾ ਹੈ, ਉਹ ਅੱਗੇ ਮੈਂ ਤੁਹਾਨੂੰ ਦੱਸਾਂਗੀ। ਇੱਕ ਵੱਡਾ ਚਮਚ ਆਪਾਂ ਘਿਓ ਦਾ ਪਹਿਲਾਂ ਐਡ ਕਰ ਲਿਆ ਹੈ। ਹੁਣ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਬੇਸਨ ਨੂੰ ਮਿਕਸ ਕਰ ਲਵਾਂਗੇ। ਬੇਸਨ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ ਤੇ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ। ਜੇਕਰ ਆਪਾਂ ਹਾਈ ਫਲੇਮ ਕੀਤਾ ਤਾਂ ਬੇਸਨ ਆਪਣਾ ਸੜ ਜਾਵੇਗਾ ਤੇ ਬਰਫੀ ਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਵੇਗਾ। ਇਸ ਤਰ੍ਹਾਂ ਤੁਸੀਂ ਲਗਾਤਾਰ ਇਸ ਨੂੰ ਹਿਲਾਈ ਜਾਣਾ ਹੈ ਤੇ ਮਿਕਸ ਕਰੀ ਜਾਣਾ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਰਫੀ ਬਣ ਕੇ ਤਿਆਰ ਹੋਵੇਗੀ। ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਜਿੰਨਾ ਵੀ ਆਪਾਂ ਘਿਓ ਪਾਇਆ ਸੀ, ਬਹੁਤ ਵਧੀਆ ਇਸ ਦੇ ਵਿੱਚ ਮਿਕਸ ਹੋ ਗਿਆ ਹੈ। ਹੁਣ ਇਸ ਸਟੇਜ ਦੇ ਉੱਪਰ ਆਪਾਂ ਹੋਰ ਘਿਓ ਐਡ ਕਰਾਂਗੇ। ਇਹ ਦੇਖੋ, ਇੱਥੇ ਮੈਂ ਹੋਰ ਡੇਢ ਚਮਚ ਵੱਡੇ ਜਿਹੜੇ ਹਨ ਉਹ ਘਿਓ ਦੇ ਐਡ ਕਰ ਲਏ ਹਨ ਤੇ ਫਿਰ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨ ਲਵਾਂਗੇ। ਬੇਸਨ ਨੂੰ ਤਕਰੀਬਨ ਭੁੰਨਣ ਲੱਗਿਆਂ ਆਪਾਂ ਨੂੰ ਦਸ ਮਿੰਟ ਲੱਗ ਗਏ ਸਨ, ਕਿਉਂਕਿ ਮੈਂ ਲੋ ਫਲੇਮ ਦੇ ਉੱਪਰ ਇਸ ਨੂੰ ਭੁੰਨਿਆ ਸੀ। ਇਸ ਨੂੰ ਆਪਾਂ ਬਿਲਕੁਲ ਵੀ ਹਾਈ ਫਲੇਮ ਦੇ ਉੱਪਰ ਨਹੀਂ ਭੁੰਨਣਾ। ਘਰ ਦੇ ਵਿੱਚ ਬਣਾਈ ਹੋਈ ਕੋਈ ਵੀ ਬਰਫੀ, ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ, ਉਹ ਜ਼ਿਆਦਾ ਟੇਸਟੀ ਤੇ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਆਪਾਂ ਬਿਲਕੁਲ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ ਤੇ ਆਪਾਂ ਜਿਹੜੀਆਂ ਚੀਜ਼ਾਂ ਵਰਤਦੇ ਹਾਂ, ਬਿਲਕੁਲ ਆਪਾਂ ਪਿਓਰ ਚੀਜ਼ਾਂ ਯੂਜ਼ ਕਰਦੇ ਹਾਂ। ਤੁਸੀਂ ਹਮੇਸ਼ਾ ਘਰ ਦੇ ਵਿੱਚ ਹੀ ਟਰਾਈ ਕਰਿਆ ਕਰੋ ਬਣਾਉਣ ਲਈ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਹਨ, ਟੇਸਟੀ ਬਹੁਤ ਜ਼ਿਆਦਾ ਹੁੰਦੀਆਂ ਹਨ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਆਪਣਾ ਵੇਸਣ ਹੈ ਹੌਲੀ ਹੌਲੀ ਫਲਫੀ ਹੋ ਰਿਹਾ ਹੈ। ਜਿਸ ਤਰ੍ਹਾਂ ਇਹ ਹੌਲੀ ਹੌਲੀ ਭੁੱਜ ਜਾਵੇਗਾ, ਇਹ ਥੋੜ੍ਹਾ ਜਿਹਾ ਇਸ ਤਰ੍ਹਾਂ ਫੁੱਲ ਜਾਵੇਗਾ ਤੇ ਇਸ ਦੇ ਵਿੱਚੋਂ ਸਮੈਲ ਵੀ ਬਹੁਤ ਜ਼ਿਆਦਾ ਵਧੀਆ ਆਵੇਗੀ। ਜਿਹੜਾ ਬਾਕੀ ਥੋੜ੍ਹਾ ਜਿਹਾ ਘਿਓ ਰਹਿ ਗਿਆ ਸੀ, ਉਹ ਵੀ ਮੈਂ ਹੁਣ ਇਸ ਦੇ ਵਿੱਚ ਪਾ ਲਿਆ ਹੈ। ਟੋਟਲ ਆਪਣਾ ਘਿਓ, ਜਿਸ ਤਰ੍ਹਾਂ ਆਪਾਂ ਇੱਕ ਵੱਡੀ ਕੌਲੀ ਲਈ ਸੀਗੀ ਵੇਸਣ ਦੀ, ਅੱਧੀ ਕੌਲੀ ਇਸ ਦੇ ਵਿੱਚ ਆਪਣੀ ਘਿਓ ਦੀ ਪੈ ਗਈ ਹੈ। ਹੁਣ ਆਪਾਂ ਫਿਰ ਇਸ ਨੂੰ ਦੋ ਤੋਂ ਚਾਰ ਮਿੰਟ ਲਈ ਭੁੰਨ ਲਵਾਂਗੇ। ਜਦੋਂ ਇਸ ਦੇ ਵਿੱਚੋਂ ਬਹੁਤ ਪਿਆਰੀ ਜਿਹੀ ਖੁਸ਼ਬੂ ਆਉਣ ਲੱਗ ਪਈ ਤੇ ਕਲਰ ਬਹੁਤ ਜ਼ਿਆਦਾ ਵਧੀਆ ਆਇਆ, ਤੇ ਉਸ ਟਾਈਮ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ। ਇਹ ਦੇਖੋ, ਵੇਸਣ ਆਪਣਾ ਫੁੱਲ ਚੁੱਕਾ ਹੈ। ਇਹ ਹੈ ਆਪਣਾ ਖੋਆ, ਜਿਹੜਾ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਸੀ ਤੇ ਮੈਂ ਇਸ ਨੂੰ ਫਰਿੱਜ ਵਿੱਚ ਰੱਖਿਆ ਹੋਇਆ ਸੀ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੌਲੀ ਖੋਏ ਦੀ।
ਇਸ ਨੂੰ ਤੁਸੀਂ ਇਸ ਤਰ੍ਹਾਂ ਕ੍ਰਸ਼ ਕਰਕੇ ਵੀ ਐਡ ਕਰ ਸਕਦੇ ਹੋ। ਮੈਂ ਇਸ ਤਰ੍ਹਾਂ ਹੱਥ ਨਾਲ ਤੋੜ ਕੇ ਹੀ ਇਸ ਨੂੰ ਐਡ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਵੇਸਣ ਦੇ ਨਾਲ ਹੀ ਭੁੰਨ ਲਵਾਂਗੇ। ਖੋਆ ਪਹਿਲਾਂ ਹੀ ਭੁੱਜਾ ਹੈ, ਪਰ ਵੇਸਣ ਦੇ ਨਾਲ ਇਸ ਨੂੰ ਆਪਾਂ ਭੁੰਨਾਂਗੇ ਤੇ ਇਹ ਵੇਸਣ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਵੇਗਾ। ਜਦੋਂ ਆਪਣੇ ਵੇਸਣ ਦੇ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਜਾਵੇਗੀ, ਉਸੇ ਟਾਈਮ ਹੀ ਇਹ ਖੋਆ ਆਪਾਂ ਐਡ ਕਰ ਲੈਣਾ ਹੈ ਤਾਂ ਕਿ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਵੇ। ਇਹ ਦੇਖੋ, ਇੱਥੇ ਜਿਹੜਾ ਖੋਆ ਹੈ ਉਹ ਬਹੁਤ ਚੰਗੀ ਤਰ੍ਹਾਂ ਵੇਸਣ ਦੇ ਵਿੱਚ ਮਿਕਸ ਹੋ ਗਿਆ ਹੈ ਤੇ ਆਪਣਾ ਵੇਸਣ ਵੀ ਤਕਰੀਬਨ ਭੁੱਜ ਚੁੱਕਾ ਹੈ। ਇਸ ਦਾ ਕਲਰ ਚੇਂਜ ਹੋ ਚੁੱਕਾ ਹੈ। ਇਸ ਦੇ ਵਿੱਚੋਂ ਬਹੁਤ ਹੀ ਪਿਆਰੀ ਖੁਸ਼ਬੂ ਆ ਰਹੀ ਹੈ। ਗੈਸ ਦਾ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਥੋੜ੍ਹੇ ਟਾਈਮ ਦੇ ਲਈ ਇਸੇ ਤਰ੍ਹਾਂ ਹੀ ਹਿਲਾਵਾਂਗੇ ਤਾਂ ਕਿ ਇਹ ਜਿਹੜਾ ਤਲੇ ਦੇ ਨਾਲ ਵੇਸਣ ਲੱਗਾ ਹੈ ਉਹ ਸੜ ਨਾ ਜਾਵੇ। ਹੁਣ ਵੇਸਣ ਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਇਸ ਦੀ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਇੱਕ ਪਤੀਲਾ ਲਵਾਂਗੇ ਤੇ ਉਸ ਦੇ ਵਿੱਚ ਇੱਕ ਚੌਥਾਈ ਕੌਲੀ ਮੈਂ ਖੰਡ ਦੀ ਪਾਈ ਹੈ। ਤੁਸੀਂ ਮਿੱਠਾ ਜ਼ਿਆਦਾ ਚਾਹੋ ਤਾਂ ਪਾ ਸਕਦੇ ਹੋ, ਪਰ ਆਪਣੇ ਕੋਲ ਖੋਆ ਵੀ ਮਿੱਠਾ ਹੁੰਦਾ ਹੈ। ਮਿੱਠਾ ਨਹੀਂ ਸੀ ਮੈਂ ਖੋਏ ਦੇ ਵਿੱਚ ਪਾਇਆ, ਜਸਟ ਵੈਸੇ ਹੀ ਉਹ ਮਿਠਾਸ ਆਉਂਦੀ ਹੈ ਖੋਏ ਦੇ ਵਿੱਚੋਂ, ਇਸ ਲਈ ਮੈਂ ਕੌਲੀ ਦਾ ਚੌਥਾ ਹਿੱਸਾ ਇਸ ਦੇ ਵਿੱਚ ਖੰਡ ਐਡ ਕੀਤੀ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਇਸ ਦੇ ਵਿੱਚ ਮੈਂ ਪਾਣੀ ਪਾਇਆ ਸੀ। ਇੱਥੇ ਆਪਾਂ ਬਹੁਤ ਜ਼ਿਆਦਾ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਜਸਟ ਜਦੋਂ ਆਪਣੀ ਚਾਸ਼ਨੀ ਥਿੱਕ ਹੋ ਗਈ ਤੇ ਥੋੜ੍ਹੀ ਜਿਹੀ ਤਾਰ ਬਣਨ ਲੱਗ ਪਈ ਤੇ ਉਦੋਂ ਆਪਾਂ ਇਸ ਦਾ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਆ ਤੁਸੀਂ ਦੇਖ ਸਕਦੇ ਹੋ ਥੋੜ੍ਹੀ ਜਿਹੀ ਇਸ ਦੇ ਵਿੱਚ ਤਾਰ ਬਣ ਰਹੀ ਹੈ। ਬਸ ਇੰਨੀ ਹੀ ਆਪਾਂ ਚਾਸ਼ਨੀ ਤਿਆਰ ਕਰਨੀ ਹੈ, ਕਿਉਂਕਿ ਜ਼ਿਆਦਾ ਆਪਾਂ ਇੱਕ ਤਾਰ ਦੀ ਚਾਸ਼ਨੀ ਤਿਆਰ ਕਰ ਲੈਂਦੇ ਹਾਂ ਤੇ ਉਸ ਦੇ ਨਾਲ ਜਿਹੜੀ ਬਰਫੀ ਹੈ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ। ਹੁਣ ਇਸ ਨੂੰ ਆਪਾਂ ਵੇਸਣ ਦੇ ਵਿੱਚ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਆਪਾਂ ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਮਿਕਸ ਕਰਨਾ ਹੈ। ਗੈਸ ਦਾ ਫਲੇਮ ਆਪਾਂ ਥੋੜ੍ਹਾ ਜਿਹਾ ਔਨ ਕਰਕੇ ਲੋ ਕਰ ਲਵਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਤੁਹਾਡੇ ਸਾਹਮਣੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਵੇਗੀ। ਪਹਿਲਾਂ ਲੱਗੇਗਾ ਕਿ ਥੋੜ੍ਹੀ ਜਿਹੀ ਜਿਸ ਤਰ੍ਹਾਂ ਪਤਲੀ ਹੈ, ਪਰ ਜਿਸ ਤਰ੍ਹਾਂ ਇਹ ਵੇਸਣ ਸਾਰੀ ਚਾਸ਼ਨੀ ਨੂੰ ਸੋਖ ਲਵੇਗਾ ਤੇ ਜਿਹੜੀ ਆਪਣੀ ਬਰਫੀ ਹੈ ਉਹ ਪਰਫੈਕਟ ਬਣ ਕੇ ਤਿਆਰ ਹੋਵੇਗੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਾਂ ਨੂੰ ਕਿਸ ਤਰ੍ਹਾਂ ਦਾ ਇਹ ਮਿਕਸਰ ਚਾਹੀਦਾ ਹੈ ਜਿਸ ਦੇ ਨਾਲ ਆਪਣੀ ਬਰਫੀ ਪਰਫੈਕਟ ਬਣੇਗੀ ਤੇ ਪੀਸ ਵੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜਿਹੜਾ ਵੇਸਣ ਦਾ ਮਿਕਸਰ ਹੈ ਉਹ ਕੜਾਈ ਨੂੰ ਛੱਡ ਰਿਹਾ ਹੈ ਤੇ ਇੱਥੇ ਆਪਣਾ ਜਿਹੜਾ ਇਹ ਮਿਕਸਰ ਹੈ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਬਸ ਆਪਾਂ ਇੱਕ ਤੋਂ ਦੋ ਮਿੰਟ ਲਈ ਇਸੇ ਤਰ੍ਹਾਂ ਪਕਾ ਲਵਾਂਗੇ। ਦੇਖੋ, ਇਸ ਨੇ ਹੁਣ ਘਿਓ ਵੀ ਰਿਲੀਜ਼ ਕਰ ਦਿੱਤਾ ਹੈ। ਪਰਫੈਕਟ ਆਪਣਾ ਮਿਸ਼ਰਣ ਬਣ ਕੇ ਤਿਆਰ ਹੈ। ਹੁਣ ਆਪਾਂ ਇੱਕ ਥਾਲੀ ਨੂੰ ਗਰੀਸ ਕਰ ਲਵਾਂਗੇ। ਘਿਓ ਦੇ ਨਾਲ ਆਪਾਂ ਗਰੀਸ ਕਰ ਲਿਆ ਹੈ ਤੇ ਹੁਣ ਇਸ ਮਿਕਸਰ ਨੂੰ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ।
ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ ਉੱਤੋਂ। ਤੁਸੀਂ ਕਿਸੇ ਵੀ ਬਰਫੀ ਵਾਲੀ ਟਰੇ ਦੇ ਵਿੱਚ ਵੀ ਇਸ ਨੂੰ ਪਾ ਸਕਦੇ ਹੋ। ਹੁਣ ਇਸ ਤਰ੍ਹਾਂ ਆਪਾਂ ਇਸ ਨੂੰ ਪ੍ਰੈਸ ਕਰਦੇ ਹੋਏ ਬਿਲਕੁਲ ਸੈੱਟ ਕਰ ਲਵਾਂਗੇ ਤੇ ਇਸ ਨੂੰ ਗਾਰਨਿਸ਼ ਕਰਨ ਲਈ ਆਪਾਂ ਕੁਝ ਡਰਾਈ ਫਰੂਟ ਪਾ ਲਵਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਵੀ ਵਧੇਗਾ ਤੇ ਦੇਖਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜਿਸ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਹੁਣ ਆਪਾਂ ਇੱਥੇ ਕਾਜੂ, ਬਦਾਮ ਤੇ ਪਿਸਤਾ ਦੇ ਨਾਲ ਇਸ ਨੂੰ ਗਾਰਨਿਸ਼ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਦੋ ਘੰਟੇ ਲਈ ਸਾਈਡ ਤੇ ਰੱਖ ਲਿਆ ਸੀ। ਪੱਖੇ ਥੱਲੇ ਰੱਖ ਲਓ, ਚਾਹੇ ਤੁਸੀਂ ਇਸ ਨੂੰ ਫ੍ਰਿਜ ਵਿੱਚ ਰੱਖ ਲਵੋ। ਆਪਣੀ ਬਰਫੀ ਬਹੁਤ ਹੀ ਵਧੀਆ ਸੈੱਟ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਪੀਸ ਕੱਟ ਲਵਾਂਗੇ। ਇਹ ਥੋੜ੍ਹਾ ਜਿਹਾ ਜਿਹੜਾ ਲਾਗੋਂ ਆਪਾਂ ਬਰਫੀ ਕੱਟੀ ਹੈ, ਇਹ ਮੇਰਾ ਬੇਟਾ ਜਿੱਦ ਕਰ ਰਿਹਾ ਸੀ ਖਾਣ ਨੂੰ, ਇਸ ਲਈ ਮੈਂ ਥੋੜ੍ਹੀ ਜਿਹੀ ਕੱਟ ਕੇ ਉਸ ਨੂੰ ਦੇ ਦਿੱਤੀ ਸੀ। ਹੁਣ ਤੁਸੀਂ ਆਪਣੇ ਹਿਸਾਬ ਨਾਲ ਪੀਸ ਜਿਹੜੇ ਵੱਧ ਘੱਟ, ਛੋਟੇ ਵੱਡੇ ਕਰ ਸਕਦੇ ਹੋ। ਤੁਹਾਨੂੰ ਮੈਂ ਅੱਗੇ ਦਿਖਾਉਂਦੀ ਹਾਂ ਕਿੰਨੀ ਵਧੀਆ ਪਰਫੈਕਟ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਬਿਲਕੁਲ ਵੀ ਆਪਣੀ ਜਿਹੜੀ ਥਾਲੀ ਦੇ ਨਾਲ ਨਹੀਂ ਚਿਪਕੀ, ਬਹੁਤ ਵਧੀਆ ਪੀਸ ਬਣ ਕੇ ਤਿਆਰ ਹੋਏ ਹਨ। ਇਹ ਲਓ ਜੀ, ਦੇਖੋ, ਪਰਫੈਕਟ ਆਪਣੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਇਸ ਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ। ਪੀਸ ਵੀ ਪਰਫੈਕਟ ਆਪਣੇ ਬਣ ਕੇ ਤਿਆਰ ਹੋਏ ਹਨ ਤੇ ਤੁਹਾਨੂੰ ਮੈਂ ਅੱਗੇ ਤੋੜ ਕੇ ਵੀ ਦਿਖਾਵਾਂਗੀ ਕਿ ਕਿੰਨੀ ਜ਼ਿਆਦਾ ਵਧੀਆ ਆਪਣੀ ਬਰਫੀ ਬਣੀ ਹੈ। ਇਹ ਦੇਖੋ ਜੀ, ਕਿੰਨੀ ਜ਼ਿਆਦਾ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਸੇਮ ਮੈਜ਼ਰਮੈਂਟ ਦੇ ਨਾਲ ਬਣਾ ਕੇ ਤਿਆਰ ਕਰੋਗੇ ਤੇ ਬਹੁਤ ਜ਼ਿਆਦਾ ਵਧੀਆ ਆਪਣੀ ਖੋਏ ਵਾਲੀ ਬੇਸਣ ਦੀ ਬਰਫੀ ਬਣ ਕੇ ਤਿਆਰ ਹੋ ਜਾਵੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਪੇਜ ਨੂੰ ਫੇਸਬੁੱਕ ਵਾਲੇ ਵੀਵਰਸ ਫੋਲੋ ਜ਼ਰੂਰ ਕਰ ਲਿਓ ਤੇ YouTube ਵਾਲੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਤੁਸੀਂ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।